ਜੀ। ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਭਿੰਡਰ ਕਲਾਂ। ਭਿੰਡਰ ਕਲਾਂ ਪਿੰਡ ਨੂੰ ਜ਼ਿਲ੍ਹਾ ਮੋਗਾ ਲੱਗਦਾ ਆ ਮਿੱਤਰੋ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਾਨਵਰ ਤੁਹਾਨੂੰ ਕਵਰ ਕਰਕੇ ਦਿਖਾਵਾਂਗੇ, ਦੋ ਛੋਟੀਆਂ ਕੱਟੀਆਂ ਦਿਖਾ ਦਾਂਗੇ ਪ੍ਰੋਪਰ ਸੀਮਨ ਰਿਕਾਰਡ ਵਾਲੀਆਂ, ਬਾਈਆਂ ਕੋਲੇ ਸਟਰਾਹ ਆ ਜਿਹੜੇ ਸਾਂਭੇ ਪਏ ਆ। ਇੱਕ ਤੋਕੜ ਗੱਬਣ ਮੱਝ ਦਿਖਾ ਦਾਂਗੇ ਮਿੱਤਰੋ, ਕਿੰਨੇ ਟਾਈਮ ਦੀ ਗੱਬਣਾ, ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਨੇ ਆ। ਆਜੋ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ ਜੀ।
ਇੱਕ ਵਾਰ ਆਪਣਾ ਨਾਂ ਦੱਸ ਦਈਏ।
ਮੇਰਾ ਜੀ ਸ਼ਮਸ਼ੇਰ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਜੀ।
ਸ਼ਮਸ਼ੇਰ ਸਿੰਘ। ਹਾਂਜੀ, ਆਪਣਾ ਮੰਨ ਲਓ ਇੱਕ ਵਾਰ ਆਪਾਂ ਫੋਨ ਨੰਬਰ ਦੱਸ ਦਈਏ।
ਹਾਂਜੀ, ਚੁਰਾਨਵੇਂ ਛੇ ਅਠਵੰਜਾ ਜ਼ੀਰੋ ਚੁਤਾਲੀ ਚੁਰਾਨਵੇਂ, nine four six five eight zero double four nine four.
ਹਾਂਜੀ ਹਾਂਜੀ, ਇੱਕ ਵਾਰੀ ਰਿਪੀਟ ਕਰ ਦਿਓ ਜੀ। Okay ਜੀ, ਧੰਨਵਾਦ। ਜਿਹੜੀ ਆਪਣੀ ਆਹ ਮੱਝ ਹੈ ਜੀ, ਕਿੰਨਵੇਂ ਸੂਏ ਵਾਸਤੇ ਗੱਭਣ ਆ ਵੀਰੇ?
ਹਾਂਜੀ, ਇਹ ਤੀਜੇ ਸੂਏ ਹੈ ਜੀ ਸੂਣਾ ਇਹਨੇ।
ਤੀਜੇ ਸੂਏ ਇਸ ਟਾਈਮ ਸੂਣਾ ਇਹਨੇ, ਜਿਹਦੇ ਗੱਭਣ ਚੱਲਦੀ ਪਈ ਆ, ਤੀਜੇ ਵਾਸਤੇ ਚੱਲਦੀ ਪਈ ਆ।
ਹਾਂਜੀ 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 ਹਾਂਜੀ।
ਕਿੰਨੇ ਟਾਈਮ ਦੀ ਗੱਭਣ ਆ ਵੀਰੇ?
ਇਹ ਸਾਢੇ ਪੰਜ ਮਹੀਨਿਆਂ ਦੀ ਹੈ ਜੀ।
ਸਾਢੇ ਪੰਜ ਮਹੀਨੇ ਦੀ ਗੱਭਣ ਆ। ਸੀਮਨ ਕਿਹੜਾ ਲੱਗਿਆ ਵੱਡੇ ਬਾਈ?
ਧੰਨੇ ਬੁੱਲ ਦਾ ਜੀ।
ਧੰਨੇ ਬੋਲਦਾ ਇਸ ਟਾਈਮ ਇਹਨੂੰ ਸੀਮਨ ਲੱਗਾ। ਤੇ ਦੁੱਧ ਜਿਹੜਾ ਪੀਕ ਲੈ ਹੁਣ ਮੰਨ ਲਓ ਚੱਲਦਾ ਪਿਆ, ਕਿੰਨੇ ਕੁ ਚੱਲਦਾ ਪਿਆ ਹੋਊਗਾ?
ਪੰਜ ਕਿੱਲੋ ਹੈ ਜੀ ਹੁਣ ਦੇ ਜੀ, ਦੋ ਡੰਗਾਂ ਦਾ ਜੀ।
ਪੰਜ ਕਿੱਲੋ ਦੁੱਧ ਇਸ ਟਾਈਮ ਦੇਈ ਜਾਂਦੀ ਆ, ਪੰਜਾਂ ਮਹੀਨੇ ਦੀ ਗੱਭਣ।
ਹਾਂਜੀ ਹਾਂਜੀ ਹਾਂਜੀ।
ਖੋਲਦੇ ਆ ਵੀਰੇ ਮਾੜੀ ਜੀ। ਲਓ ਵੀ ਮਿੱਤਰੋ, ਪੰਜਾਂ ਮਹੀਨਿਆਂ ਦੀ ਮੱਝ ਗੱਭਣ ਆ, ਪੰਜ ਕਿੱਲੋ ਹੀ ਦੁੱਧ ਆ ਜਿਹੜਾ ਇਸ ਟਾਈਮ ਦੇਈ ਜਾਂਦੀ ਆ। ਘਰੇਲੂ ਪਰਿਵਾਰ ਦੇ ਘਰੇ ਖੜੀ ਹੋਈ ਆ ਮੱਝ। ਸਿੰਗਾ ਸੁੰਗਾ ਦੀ ਚੰਗੀ ਆ ਝੋਟੀ, ਤੀਜਾ ਸੂਆ ਸੂਣਾ ਵਾ, ਵੇਲ ਵੂਲ ਚੰਗੀ ਆ, ਕੱਦ ਚੰਗਾ ਵਾ, ਵਜਨ ਚੰਗਾ ਵਾ ਝੋਟੀ 'ਚ। ਮੋੜ ਲਿਓ ਵੀਰੇ, ਉੱਥੇ ਹੀ ਬੰਨ੍ਹ ਦਿਓ ਫਿਰ, ਉੱਥੇ ਹੀ ਬੰਨ੍ਹ ਦਿਓ, ਉੱਥੇ ਹੀ। ਸਿੰਗਾ ਸੁੰਗਾ ਦੀ ਦੇਖ ਸਕਦੇ ਆ ਤੁਸੀਂ, ਬਹੁਤ ਸੋਹਣੀ ਆ ਝੋਟੀ। ਲੇਵੇ ਲੂਵੇ ਦੀ ਤਿਆਰੀ ਆ ਜਿਹੜੀ ਚੰਗੀ ਕਰੂਗੀ ਜਿਸ ਹਿਸਾਬ ਨਾਲ। ਅਡਰ ਦੀਆਂ ਢਿੱਲਾਂ ਢੁੱਲਾਂ ਦੇਖ ਸਕਦੇ ਆ ਤੁਸੀਂ। ਬਾਕੀ ਪੰਜ ਮਹੀਨੇ ਦੀ ਪ੍ਰੋਪਰ ਬਾਈ ਹੁਣੀ ਕਹਿੰਦੇ ਚੈੱਕ ਪਾਸ ਆ, ਤੇ ਆਪਾਂ ਚੈੱਕ ਕਰਾ ਕੇ ਦੇਣੀ ਆ ਜੀ ਇਹ, ਠੀਕ ਹੈ ਜੀ। ਬਾਈ ਹੁਣੀ ਕਹਿੰਦੇ ਇਹਦਾ ਮੁੱਲ ਆਪਾਂ ਕੀ ਕਰਦੇ ਆ ਜੀ?
ਇਹਦਾ ਮੁੱਲ ਪਝੱਤਰ ਹਜ਼ਾਰ ਜੀ।
ਪਝੱਤਰ ਹਜ਼ਾਰ, ਮਾਣ ਤਾਣ ਹੋ ਜਾਊਗਾ ਜੀ ਵਿੱਚ।
ਹਾਂਜੀ।
ਲਓ ਵੀ ਮਿੱਤਰੋ, ਪਝੱਤਰ ਹਜ਼ਾਰ ਮੁੱਲ ਆ, ਮਾਣ ਤਾਣ ਬਾਕੀ ਆ। ਆ ਦੋ ਨੰਬਰ ਤੇ ਜਿਹੜੀ ਕੱਟੀ ਆ ਜੀ, ਇਹ ਕਿਹੜੇ ਸੀਮਨ ਦੀ ਆ?
ਆਹ ਜਿਹੜੀ ਕੱਟੀ ਹੈ ਜੀ, ਇਹ ਪੋਰਸ ਦੀ ਹੈ ਜੀ, ਪੋਰਸ ਬੁੱਲ ਦੀ।
ਪੋਰ ਪੋਰਸ਼ ਦੀ।
ਹਾਂਜੀ।
ਇਹ ਪੋਰਸ਼ ਦੇ ਸੀਮਨ ਦੀ ਆ। ਕਿੰਨੇ ਮਹੀਨੇ ਉਮਰ ਆ ਵੀਰੇ ਇਹਦੀ?
ਇਹਦੀ ਅੱਠ ਮਹੀਨੇ ਹੈ ਜੀ।
ਮਾਂ ਦਾ ਰਿਕਾਰਡ
ਮਾਂ ਦਾ ਰਿਕਾਰਡ ਹੈਗਾ ਜੀ ਚੌਦਾਂ ਕਿਲੋ ਸੀਗਾ, ਆਪਣੇ ਘਰੇ ਹੀ ਹੈ ਜੀ।
ਆਪਣੇ ਘਰੇ ਹੀ ਆ ਵੀਰੇ?
ਹਾਂਜੀ, ਪਹਿਲਣ ਸੂਈ ਸੀਗੀ ਤੇ ਚੌਦਾਂ ਕਿਲੋ ਦੁੱਧ ਦਿੱਤਾ ਜੀ।
ਠੀਕ ਹੈ ਜੀ, ਇਹੀ ਹੈ ਵੀਰੇ।
ਹਾਂਜੀ।
ਲਓ ਵੀ ਮਿੱਤਰੋ, ਤੁਹਾਨੂੰ ਇਹਦੀ ਮਾਂ ਵੀ ਦਿਖਾ ਦਿੰਨੇ ਆ। ਪਹਿਲੇ ਸੂਏ ਸੂਈ ਨੇ ਚੌਦਾਂ ਕਿੱਲੋ ਜਿਹੜਾ ਦੁੱਧ ਦਿੱਤਾ ਹੋਇਆ। ਤੇ ਇਸ ਟਾਈਮ ਇਹ ਕਿੰਨੇ ਮਹੀਨਿਆਂ ਦੀ ਸੀ ਵੀਰੇ? ਕਿੰਨੇ ਮਹੀਨੇ ਦੱਸਿਆ ਸੀ?
ਇਹਦੇ ਅੱਠ ਮਹੀਨੇ ਜੀ।
ਅੱਠ ਮਹੀਨੇ ਦੀ ਏਜ ਆ। ਤੇ ਇਹਦਾ ਮੁੱਲ ਆਪਾਂ ਕੀ ਕਰਾਂਗੇ ਵੀਰੇ?
ਇਹਦਾ ਮੁੱਲ ਜੀ ਦਸ ਹਜ਼ਾਰ ਦੀ ਦੇ ਦਾਂਗੇ।
ਦਸ ਹਜ਼ਾਰ ਦੀ ਦੇ ਦੇਣਗੇ ਮਿੱਤਰੋ। ਨੀਲੀ ਰਾਵੀ ਦੀ ਜਿਹੜੀ ਪ੍ਰੋਪਰ ਮਾਰਕਿੰਗ ਆ ਕਵਰ ਕਰਦੀ ਪਈ ਆ। ਅੱਖਾਂ ਤੇ ਤੁਸੀਂ ਦੇਖ ਸਕਦੇ ਆ ਜਵਾਬ ਹੈਗਾ ਆ, ਨੱਕ ਤੇ ਵੀ ਜਵਾਬ ਜਿਹੜਾ ਹੈਗਾ ਆ ਇਹਦਾ, ਚਾਰੇ ਪੈਰਾਂ ਤੇ ਵਾਈਟਨੈਸ। ਬਾਕੀ ਝੋਲੀ ਆਪਾਂ ਦਿਖਾ ਦਿੰਨੇ ਆ ਤੁਹਾਨੂੰ ਮਿੱਤਰੋ, ਚੰਗੀ ਆ ਕੱਟੀ ਜਿੰਨੀ ਹੈਗੀ ਆ।
ਮੁੱਲ ਆਪਾਂ ਦਸ ਹਜ਼ਾਰ ਕਰਦੇ ਆ ਵੀਰੇ, ਮਾਣ ਤਾਣ ਹੋ ਜਾਊਗਾ?
ਹਾਂਜੀ ਹਾਂਜੀ, ਮਾਣ ਤਾਣ ਕਰ ਦਾਂਗੇ।
ਓਕੇ ਵੀਰੇ। ਲਓ ਵੀ ਮਿੱਤਰੋ, ਦਸ ਹਜ਼ਾਰ ਦੇ ਵਿੱਚ ਤੁਹਾਨੂੰ ਨੀਲੀ ਰਾਵੀ ਦੀ ਇੱਕ ਕੱਟੀ ਮਿਲ ਜੂਗੀ। ਚੰਗੇ ਸੀਮਨ ਦੀ ਆ, ਮਾਂ ਚੰਗੀ ਆ, ਪਿਓ ਵਾਲਾ ਰਿਕਾਰਡ ਚੰਗਾ ਆ। ਬਾਕੀ ਬਾਈਆਂ ਦੇ ਕੋਲੇ ਜਿਹੜੀ ਝੋਟੀ ਆ। ਤੇ ਜਿਹੜੀ ਤਿੰਨ ਨੰਬਰ ਤੇ ਕੱਟੀ ਆ ਵੀਰੇ, ਇਹਦਾ ਕੀ ਸੀਮਨ ਰਿਕਾਰਡ ਆ?
ਇਹ ਹੈਗੀ ਆ ਜੀ ਕੋਹੇ ਨੂਰ ਦੀ ਆ ਜੀ ਬੁੱਲ।
ਕੋਹੇ ਨੂਰ ਸਾਨ ਦੀ ਆ।
ਹਾਂਜੀ
ਠੀਕ ਆ ਵੀਰੇ, ਲక్ష్ਮੀ ਡੇਰੀ ਵਾਲਾ ਕੋਲੇ ਆ ਜਿਹੜਾ।
ਹਾਂਜੀ ਹਾਂਜੀ ਹਾਂਜੀ
ਓਕੇ ਵੀਰੇ, ਤੇ ਮਾਂ ਦਾ ਰਿਕਾਰਡ ਇਹਦਾ ਆਪਾਂ ਨੂੰ ਪਤਾ ਵੀਰੇ ਕੋਈ?
ਹਾਂਜੀ, ਤੇਰਾਂ ਕਿੱਲੋ ਦਿੱਤਾ ਸੀ ਇਹਦੀ ਮਾਂ ਨੇ ਦੁੱਧ ਜੀ।
ਤੇਰਾਂ ਕਿਲੋ ਦੁੱਧ ਪਹਿਲੇ ਸੂਏ ਕਿ ਦੂਜੇ ਸੂਏ ਵੀਰੇ?
ਦੂਜੇ ਸੂਏ।
ਦੂਜੇ ਸੂਏ 'ਚ ਤੇਰਾਂ ਕਿਲੋ ਦਾ ਜਿਹੜਾ ਮਾਂ ਦਾ ਰਿਕਾਰਡ ਆ। ਤੇ ਕਿੰਨੇ ਮਹੀਨੇ ਉਮਰ ਆ ਵੀਰੇ ਇਹਦੀ?
ਇਹਦੀ ਇਹਦੀ ਨੌਂ ਮਹੀਨੇ ਆ ਜੀ।
ਨੌ ਮਹੀਨੇ ਏਜ ਆ ਮਿੱਤਰੋ।
ਹਾਂਜੀ
ਝੋਲੀ ਝਾਲੀ ਦੀ ਦੇਖੋ, ਦੋਵੇਂ ਕੱਟੀਆਂ ਬਹੁਤ ਸਾਫ਼ ਸੁਥਰੀਆਂ ਨੇ, ਝੋਲੀਆਂ ਝਾਲੀਆਂ ਦੀਆਂ, ਸਿੰਗਾਂ ਸੁੰਗਾਂ ਦੀ ਬਣਤਰ ਆ। ਬਾਕੀ ਬਾਡੀ weight ਆ ਜਿੰਨਾ ਬਹੁਤ ਚੰਗਾ ਆ ਉਮਰ ਦੇ ਹਿਸਾਬ ਨਾਲ। ਇਹ ਕੱਟੀ ਦਾ ਬਾਡੀ weight ਚੰਗਾ ਆ, ਇਹ ਥੋੜੀ ਜਿਹੀ ਹਲਕੀ ਰਹਿ ਗਈ ਆ ਬਾਈਆਂ ਤੋਂ, ਸਾਂਭ ਸੰਭਾਲ ਵਿੱਚ ਥੋੜੀ ਜਿਹੀ ਦਿੱਕਤ ਰਹਿ ਗਈ ਹੈ ਨਾ।
ਹਾਂਜੀ
ਤੇ ਬਾਈ ਆਪਣਾ ਫੋਨ ਨੰਬਰ ਦੱਸ ਦਈਏ ਇੱਕ ਵਾਰ ਜੀ।
ਹਾਂਜੀ, ਚੁਰਾਨਵੇਂ ਛੇ ਅਠਵੰਜਾ ਜ਼ੀਰੋ ਚੁਤਾਲੀ ਚੁਰਾਨਵੇਂ ਚੁਤਾਲੀ ਚੁਰਾਨਵੇਂ।
ਚੁਰਾਨਵੇਂ ਛੇ ਅਠਵੰਜਾ ਜ਼ੀਰੋ। ਓਕੇ ਜੀ, ਧੰਨਵਾਦ। ਲਓ ਵੀ ਮਿੱਤਰੋ, ਤੁਹਾਨੂੰ ਤਿੰਨ ਜਾਨਵਰਾਂ ਦੀ ਵੀਡੀਓ ਆ ਜਿਹੜੀ ਕਵਰ ਕਰਕੇ ਦਿਖਾਤੀ ਆ, ਦੋ ਕੱਟੀਆਂ ਦਿਖਾਤੀਆਂ, ਇੱਕ ਤੋਕੜ ਗੱਬਣ ਮੱਝ ਦਿਖਾਤੀ ਆ। ਰੇਟ ਆਪਾਂ ਵੀਡੀਓ ਦੇ ਵਿੱਚ ਕਰਵਾਤੇ ਆ। ਜਿਹੜੇ ਵੀਰ ਨੂੰ ਚੰਗੇ ਲੱਗਦੇ ਆ ਜਾਨਵਰ, ਫੋਨ ਕਰ ਲਿਓ। ਧੰਨਵਾਦ।